ਲੈ ਮਿੱਤਰੋ, ਅੱਜ ਆਏ ਆ ਇੱਥੇ ਟੀਕਾ ਲਵਾਉਣ ਬੰਦੇ ਦੇ। ਹੁਣ ਜਿਵੇਂ ਮਾਤਾ ਤੁਰੀ ਜਾਂਦੀ ਹੈ, ਵਿਖਾਈ ਮਾਤਾ, ਉਹ ਮਾਤਾ ਤੁਰੀ ਜਾਂਦੀ ਆ ਤੇ ਮਰੀਜ਼ ਅੰਦਰ ਭਰਿਆ ਹੋਇਆ ਕਮਰਾ। ਕੀ ਆ ਇਹ ਬੰਦਾ? ਤੁਹਾਨੂੰ ਮਰੀਜ਼ ਵੀ ਵਿਖਾਉਣੇ ਆ ਸਾਡੂ ਮੇਰਾ, ਹਨਾ। ਤੇ ਜੁੜਿਆ ਪਿਆ ਸੀਗਾ ਬੈੱਡ ਤੇ, ਪੈ ਕੇ ਰੋਟੀ ਖਾਂਦਾ ਸੀਗਾ। ਉਹ ਹੋ ਗਈਆਂ ਸੀਗੀਆਂ ਜਿਹਨੂੰ ਹੈਰਨੀਆਂ ਕਹਿੰਦੇ ਆਪਣੇ, ਨਾੜਾਂ ਨੂੜਾਂ ਦਾ ਚੱਕਰ। ਪਰੰਤੂ ਸਕੋਰਸੋ ਦੇ ਗੇੜੇ ਲਾਏ, ਕਿੰਨੇ ਗੇੜੇ ਲੱਗੇ ਹੋਣਗੇ ਹਸਪਤਾਲ ਦੇ?
ਲੱਗ ਕੇ ਗਏ ਹੋਣੇ 7-8 ਤਾਂ।
ਤਿੰਨ ਚਾਰ ਵਾਰੀ ਤਾਂ ਗੱਡੀ ਚੱਕ ਕੇ ਲਗਾਈ ਆ ਨਾ।
ਹੂੰ।
ਤੇ ਤਿੰਨ ਚਾਰ ਵਾਰੀ ਗੱਡੀ ਚੱਕ ਕੇ ਲਗਾਈ ਘਰੋਂ ਬੰਦੇ ਨੂੰ, ਡਾਕਟਰਾਂ ਦੀ ਹਸਪਤਾਲ ਵਾਲੀ।
ਬਾਅਦ ਚੋਂ ਫਿਰ ਤੁਸੀਂ ਆਪਣੀ ਗੱਡੀ 'ਚ।
ਤੇ ਉੱਥੇ ਤਿੰਨ ਚਾਰ ਵਾਰੀ ਆਪ ਲੈ ਕੇ ਗਏ ਆਪਾਂ, ਹਨਾ।
ਹਾਂਜੀ, ਆਪਾਂ ਤਾਂ ਵੱਧ ਲੈ ਕੇ ਆਏ ਹਾਂ ਐਂਬੂਲੈਂਸ, 5-6 ਵਾਰ ਐਂਬੂਲੈਂਸ ਆ ਗਈ।
ਹਾਂ, ਰਾਤ ਰਾਤ ਉੱਥੇ ਰੱਖੀ ਰੱਖਦੇ ਸੀ, ਸਵੇਰ ਨੂੰ ਕੋਈ ਕੱਖ ਨਹੀਂ, ਟੀਕਾ ਗੋਲੀ ਦੇ ਕੇ ਮੋੜ ਦਿੰਦੇ। ਅਖੀਰ ਤੇ ਦੱਸ ਪਈ ਆ ਡਾਕਟਰ ਦੀ ਜਿਹਦੇ ਕੋਲੇ ਹੁਣ ਆਏ ਆ, ਤੇ ਤੁਹਾਨੂੰ ਚੱਲਦਾ ਵੀ ਵਿਖਾ ਦਿਆਂਗੇ ਬੰਦਾ ਵੀ ਸਿੱਧਾ ਕਰਤਾ। ਹਾਲਾਤ ਇਹ ਹੋ ਗਏ ਸੀ ਵੀ ਰੋਂਦਾ ਹੁੰਦਾ ਸੀ ਨਾ, ਰੋਣ ਵੀ ਲੱਗ ਪੈਂਦਾ ਸੀ ਬੰਦਾ, ਜਦੋਂ ਦੁਖੀ ਬੰਦਾ ਯਾਰ ਰੋਂਦਾ ਆਟੋਮੈਟਿਕ ਹੀ ਆ।
ਹਾਂ, ਦੋਂਦਾ ਤਾਂ।
ਤੇ ਬੈਠਿਆ ਨਹੀਂ ਜਾਂਦਾ ਸੀ। ਤੇ ਹਾਲਾਤ ਇਹ ਹੋ ਗਏ ਸੀ ਵੀ ਕਹਿੰਦਾ ਸੀ ਯਾਰ ਨਾ ਵਸ ਚੱਲਿਆ ਤਾਂ ਇੰਡੀਆ ਮੁੜ ਜਾਣਾ, ਹਨਾ, ਇੱਥੇ ਇਲਾਜ ਨਹੀਂ ਗਾ। ਪਰ ਕੁਦਰਤੀ ਗਾਂਹ ਦੀ ਗਾਂਹ ਦੱਸ ਪਈ ਤਾਂ ਆਹ ਡਾਕਟਰ ਦੇ ਆਏ ਆ ਅੱਜ, ਚੌਥਾ ਦਿਨ ਆ, ਚੌਥਾ ਇਹ ਡਾਕਟਰ ਦੇ ਆਏ, ਚੌਥੀ ਵਾਰੀ ਅੱਜ ਆਏ ਆ ਤੇ ਪੰਜ ਵਾਰੀ ਆਉਣਾ ਇਹਦੇ।
ਹਾਂਜੀ, ਚੌਥਾ।
ਤੇ ਇਹ ਟੀਕਾ ਲਾਉਂਦਾ ਚਾਰ ਵਾਰੀ ਰੀੜ੍ਹ ਦੀ ਹੱਡੀ ਦੇ ਆਲੇ ਦੁਆਲੇ, ਚਾਰ ਚਾਰ ਸੂਈਆਂ ਲਾਉਂਦਾ, ਮਤਲਬ ਹਵਾ ਹੁਵਾ ਕੱਢਦਾ ਇਹੋ ਜੀ। ਤੇ ਮਰੀਜ਼ ਵੀ ਅੰਦਰ ਗਿਆ ਹੋਇਆ, ਫਿਰ ਇਹਦੇ ਨਾਲ ਕਰਾਉਣੇ ਗੱਲ। ਤੇ ਸਿੱਧਾ ਕਰਤਾ ਜੀ ਬੰਦੇ ਨੂੰ। ਇੰਡੀਆ ਜਾਣ ਤੱਕ ਦੀ ਨੌਬਤ ਆਈ ਸੀ ਵੀ ਬੰਦੇ ਨੂੰ ਹੁਣ ਸਿੱਧਾ ਕਰਤਾ। ਬੰਦਾ ਪਹਿਲਾਂ ਤੁਰਦਾ ਕਿਵੇਂ ਸੀ?
ਤੁਰਦੇ ਨਹੀਂ ਸੀ, ਉਹ ਬੈਠਾ ਹੀ ਰਹਿੰਦਾ ਸੀ ਜ਼ਿਆਦਾਤਰ।
ਐਂ ਐਂ ਜੇ ਤੁਰਦਾ ਸੀ। ਵਿਖਾਵਾਂਗੇ, ਵੀਡੀਓ ਸ਼ੇਅਰ ਕਰਾਂਗੇ ਜੇ ਪੁਰਾਣੀ ਹੋਈ ਆਪਣੇ ਕੋਲ, ਹਨਾ। ਬੈਠਿਆ ਨਹੀਂ ਜਾਂਦਾ ਸੀ, ਰੋਟੀ ਨਹੀਂ ਖਾਧੀ ਜਾਂਦੀ ਸੀ, ਮਤਲਬ ਪਿਆ ਹੀ ਰਹਿੰਦਾ ਸੀਗਾ। ਤੇ ਹੁਣ ਅੰਦਰ ਵੀਡੀਓ ਨਹੀਂ ਬਣਾ ਸਕਦੇ ਡਾਕਟਰ ਦੀ, ਨਹੀਂ ਤਾਂ ਅੰਦਰ ਵਿਖਾਉਣੀ ਸੀਗੀ। ਮਰੀਜ਼ ਬਹੁਤ ਆਉਂਦੇ ਆ, ਪ੍ਰਾਈਵੇਟ ਜਾਂ ਡਾਕਟਰ ਦੇਸੀ ਜਾਂ ਸਰਕਾਰੀ ਨੌਕਰੀ ਕਰਦਾ ਵੈਸੇ ਤਾਂ, ਤੇ ਆਪਦਾ ਇੱਥੇ ਕਲੀਨਿਕ ਖੋਲ੍ਹਿਆ।
ਗੱਡੀ ਤਾਂ ਦੇਖਣ ਡਾਕਟਰ ਦੀ।
ਆਹ ਗੱਡੀ ਆ ਡਾਕਟਰ ਦੀ, ਆਹ ਗੱਡੀ ਆ ਫਰਾਰੀ ਆ ਨਾ, ਮਰਸਡੀ ਆ।
ਮਾਸੜੀ।
ਆਹ ਡਾਕਟਰ ਦੀ ਗੱਡੀ ਆ ਤੇ ਆਹ ਬਾਕੀ ਮਰੀਜ਼ ਆ। ਤੇ ਹੁਣ ਮੈਂ ਚੱਲਿਆ ਮਰੀਜ਼ ਨਾਲ ਅੰਦਰ, ਤੇ ਬਾਕੀ ਗੱਲਬਾਤ ਬਾਅਦ ਚ ਕਰਦੇ ਆ। ਓਕੇ। ਆਹ ਮਰੀਜ਼ ਨੂੰ ਅੰਦਰ ਲੈ ਕੇ ਚੱਲੇ ਆ। ਸੱਚ ਮਰੀਜ਼ ਤਾਂ ਅੰਦਰ ਹੀ ਆ। ਤਾਂ ਵੇਖ ਲਓ ਤੁਸੀਂ, ਦੇਸੀ ਹੈ ਡਾਕਟਰ ਅੰਦਰ ਬਹਿੰਦਾ ਹੈ ਤਾਂ ਸਰਕਾਰੀ ਨੌਕਰੀ ਕਰਦਾ, ਪਰ ਇਹ ਪ੍ਰਾਈਵੇਟ ਆਪਦਾ ਕਲੀਨਿਕ ਵੀ ਚਲਾਉਂਦਾ। ਬਹੁਤ ਮਰੀਜ਼ ਆਉਂਦੇ ਆ, ਲੱਕ ਵਾਲੇ, ਲੱਤਾਂ ਵਾਲੇ, ਲਾਈਨਾਂ ਹੀ ਲੱਗੀਆਂ ਰਹਿੰਦੀਆਂ। ਅੰਦਰ ਦਾ ਮਾਹੌਲ, ਅੰਦਰ ਆਪਾਂ ਵੀਡੀਓ ਨਹੀਂ ਬਣਾਉਣੀ। ਆ ਬੈਠਾ ਆਪਣਾ ਬੰਦਾ।
ਬੈਠੇ ਆ ਬਜ਼ੁਰਗ, ਬਹੁਤ ਲੋਕ ਆਉਂਦੇ ਆ ਇੱਥੋਂ ਟੀਕਾ ਲਵਾਉਣ। ਟੀਕੇ ਚਾਰ ਚਾਰ ਲਾਉਂਦਾ ਇਹ ਇਕੱਠੇ ਹੀ, ਦੋ ਖਾਲੀ ਸੂਈਆਂ ਮਾਰਦਾ ਤੇ ਦੋ ਟੀਕੇ ਲਾਉਂਦਾ। ਪੁੜਾ ਜਿਹਾ ਮਾਰ ਲਾ ਆ ਲਵਾ ਲਿਆਂਦਾ ਉਹਦੇ ਪੁੜੇ 'ਚ,
ਪੁੜੇ ਬਾਈ ਰੀੜ੍ਹ ਦੀ ਹੱਡੀ ਚਲਾ ਜਾ ਪੁੜੇ ਚ।
ਰੀੜ੍ਹ ਦੀ ਹੱਡੀ 'ਚ ਨਹੀਂ, ਰੀੜ੍ਹ ਦੀ ਹੱਡੀ ਦੇ ਆਸੇ ਪਾਸੇ ਦੱਬਦੇ ਆ।
ਆਸੇ ਪਾਸੇ ਸਾਈਡਾਂ ਦੱਬਦਾ।
ਮਤਲਬ ਐਡਾ ਕੁ ਟੀਕਾ ਹੁੰਦਾ ਤੇ ਚਾਰ ਵਾਰੀ ਟੱਕ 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 ਕਰਕੇ। ਤੇ ਅੱਜ ਕਹਿੰਦਾ ਵੀ 12 ਵਾਰੀ ਲਾਉਣੇ ਆ, 12 ਵਾਰੀ।
12 ਵਾਰੀ ਲਾਉਣੇ ਆ? ਠੀਕ ਆ।
ਤੇ ਕਹਿੰਦਾ ਸਿੱਧਾ ਜਮਾ। ਆਹ ਵੇਖ ਲਓ ਹੁਣ ਤੁਰ ਕੇ ਭਾਈ,
ਹੁਣ ਤਾਂ ਬਹੁਤ ਫਰਕ ਆ ਅੱਗੇ ਨਾਲੋਂ ਤਾਂ।
ਆਹ ਵੇਖ ਲਓ ਹੁਣ ਤੁਰਦਾ ਬੰਦਾ। ਪਹਿਲਾਂ ਕਿਵੇਂ ਤੁਰਦਾ ਸੀ, ਮੁੜ ਕੇ ਉਦੋਂ ਐਂ, ਪਹਿਲਾਂ ਕਿਵੇਂ ਤੁਰਦਾ ਹੁੰਦਾ ਸੀ, ਆਹ ਵੇ ਪਹਿਲਾਂ ਐਂ ਤੁਰਦਾ ਸੀ ਇਹ ਹੁਣ ਸਿੱਧਾ ਹੋ ਗਿਆ।
ਜਾਣੀ ਹਜੇ 5-4 ਵਾਰੀ ਲੱਗੇ ਆ, 8 ਵਾਰੀ ਹੋਰ ਲਾਉਣੇ।
ਤੇ ਅੱਜ ਚੌਥਾ 8 ਵਾਰੀ ਹੋਰ ਆਉਣਾ, 2 ਦਿਨ ਹਫ਼ਤੇ 'ਚ ਆਉਣਾ, ਸੋਮਵਾਰ ਤੇ ਵੀਰਵਾਰ। ਤੇ ਜੇ ਮੇਰੇ ਵੀਰ ਨੂੰ ਕਿਸੇ ਨੂੰ ਤਕਲੀਫ ਪ੍ਰੋਬਲਮ ਹੈਗੀ ਆ, ਇਹ ਇਟਲੀ 'ਚ ਕੋਈ ਆਪਣੇ ਏਰੀਏ 'ਚ ਨੇੜੇ ਤੇੜੇ ਸੁਣਦਾ ਹੋਵੇ, ਕਿਸੇ ਨੂੰ ਪ੍ਰੋਬਲਮ ਆ, ਕਿਉਂਕਿ ਮੈਂ ਦੱਸ ਕੇ ਹਟਿਆ, ਇਹ ਕਹਿੰਦਾ ਇੰਡੀਆ ਜਾਣ ਤੱਕ ਦਾ ਇਹਨੇ ਸੋਚ ਲਿਆ ਸੀ ਵੀ ਇੱਥੇ ਇਲਾਜ ਨਹੀਂ ਹੁੰਦਾ ਇੰਡੀਆ। ਜਦੋਂ ਬੈਠਿਆ ਨਹੀਂ ਜਾਂਦਾ ਸੀ ਯਾਰ, ਪੈ ਕੇ ਰੋਟੀ ਖਾਂਦਾ ਸੀ ਇਹ, ਹਨਾ, ਕੀ ਹਾਲ ਸੀ।
ਰੋਂਦਾ ਹੁੰਦਾ ਸੀ, ਰੋ ਰੋ ਕੇ ਦਿਨ ਕੱਢਿਆ ਮੈਂ।
ਤੇ ਅੱਜ ਵੇਖ ਲਓ ਮਹਾਰਾਜ ਦੀ ਕਿਰਪਾ ਨਾਲ,
ਅੱਜ ਖੜੇ ਆ ਮਹਾਰਾਜ ਦੀ ਕਿਰਪਾ ਨਾਲ, 4 ਵਾਰੀ ਟ੍ਰੀਟਮੈਂਟ ਹੋਇਆ,
ਤੇ ਉਹ ਵੀ ਦੇਸੀ ਆ ਡਾਕਟਰ ਆ ਇਹ, ਕੋਈ ਉਹ ਪ੍ਰੋਫੈਸ਼ਨਲ ਨੇ।
ਕੋਈ ਟਾਈਮ ਨਹੀਂ ਬਾਹਲਾ।
ਤੇ ਮਿੰਟ ਇੱਕ ਹੀ ਲਾਉਂਦਾ ਫਰੀ ਤੇ, ਇੱਕ ਹੀ ਮਿੰਟ ਲਾਉਂਦਾ ਬਸ, ਚਾਰ ਸੂਈਆਂ ਟਿਕ ਟਿਕ, ਤੇ ਰੁਪਈਏ ਲੈਂਦਾ 20 ਇੱਕ ਟੀਕੇ ਦੇ, ਰੁਪਈਏ 20 ਲੈਂਦਾ।
ਬਾਕੀ ਮੈਂ ਤਾਂ ਇਹ ਕਹੂੰ ਵੀ ਜੇ ਇੰਡੀਆ ਤੋਂ ਆਏ ਵੀਰਾਂ ਨੂੰ ਕੋਈ ਇੱਥੇ ਪ੍ਰੋਬਲਮ ਆ ਤਾਂ ਵੀਰੇ ਇੱਥੇ ਆ ਜਾਓ।
ਹਾਂ, ਤੇ ਐਡਰੈਸ ਦੇ ਦਿਆਂਗੇ, ਲੇਚਾ ਜ਼ਿਲ੍ਹਾ ਪੈਂਦਾ ਹਨਾ, ਕਮੈਂਟ ਕਰ ਦਿਓ ਜੇ, ਐਡਰੈਸ ਦੇ ਦਿਆਂਗੇ ਤੁਹਾਨੂੰ।
ਹਾਂ
ਤੇ ਇੱਥੇ ਆ ਕੇ ਚਾਰ, ਜੇ ਕਿਸੇ ਨੂੰ ਥੋੜ੍ਹੀ ਤਕਲੀਫ ਆ, ਪੰਜ ਹੀ ਲਾਉਂਦਾ ਟੀਕੇ, ਤੇ ਪੰਜ ਚੌਕਾ 20 ਹੋ ਜਾਂਦੇ ਆ, ਮਤਲਬ ਇੱਕ ਟੀਕੇ ਇੱਕ ਚਾਰ, ਇੱਕ ਦਿਨ ਚਾਰ ਸੂਈਆਂ ਲਾਉਂਦਾ, ਤੇ ਪੰਜ ਚੌਕਾ 20 ਹੋ ਗਏ।
ਜੀ ਹਾਂ ਜੀ।
ਨਹੀਂ।
ਤੇ ਸੈੱਟ ਕਰ ਦਿੰਦਾ, ਮਤਲਬ ਜਿਵੇਂ ਆਪਣੇ ਕਹਿੰਦੇ ਨੇ ਹਵਾ ਜੀ ਕੱਢਦੇ ਹੁੰਦੇ ਜਾਂ ਕਿਵੇਂ ਨਾੜਾਂ ਨੂੜਾਂ ਚੋਂ, ਉਹ ਹਿਸਾਬ ਆ ਇਹਦਾ ਟੀਕਾ ਲਾਉਣ ਦਾ।
ਹੂੰ
ਤੇ ਕਮੈਂਟ ਜ਼ਰੂਰ ਕਰ ਦਿਓ ਜੇ ਕਿਸੇ ਨੂੰ ਪ੍ਰੋਬਲਮ ਆ, ਐਡਰੈਸ ਦੇ ਦਿਆਂਗੇ, ਭੇਜ ਦਿਆਂਗੇ। ਬਾਕੀ ਚੱਲਦੇ ਹਾਂ ਕੰਮਾਂ 'ਤੇ ਜਾਣਾ। ਓਕੇ, ਸਤਿ ਸ਼੍ਰੀ ਅਕਾਲ।
ਓਕੇ, ਸਤਿ ਸ਼੍ਰੀ ਅਕਾਲ।